ਉਹ ਤੁਸੀਂ ਇੱਥੇ ਮੀਂਹ ਪਈ ਜਾਂਦਾ।
ਨਹੀਂ, ਨਹੀਂ ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ,
ਇਹਨਾਂ ਵੱਲੋਂ, ਭਾਜੀ ਵੱਲੋਂ ਕੋਈ ਕਸਰ
ਰਾਸ਼ਨ ਪਾਣੀ ਵੀ ਦੇ
ਸਾਰੇ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ।
ਇੰਨੀਆਂ ਚੀਜ਼ਾਂ ਆਉਂਦੀਆਂ।
ਸਾਨੂੰ ਸਰ ਇੱਕ ਇਹ ਆ ਜਿਹੜਾ ਬੰਨ੍ਹ ਆ,
ਕੋਈ ਪਾਣੀ ਦਾ ਪ੍ਰੋਬਲਮ ਸਾਨੂੰ।
ਹਾਂ, ਉਹ ਮੈਂ ਦੱਸ
ਇਹ 5 ਕਿਲੋਮੀਟਰ ਆ, ਇਹ ਬੱਧਾ ਜਾਵੇ। ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਇਹ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਇਹ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉਧਰ।
ਇਹਦੇ ਵਿੱਚ ਹੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ ਰਖਾਈਆਂ ਜਾਣ ਇਹਨਾਂ 'ਚ ਅੱਗੇ।
ਪਿੱਛੇ ਵੀ ਨਹੀਂ ਹੈਗੀਆਂ।
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਜੇ ਅਸੀਂ ਇੱਦਾਂ ਹੀ ਰੁਲਣਾ ਸੜਕਾਂ ਤੇ ਸਾਨੂੰ
ਨਾ, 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 ਪਹਿਲਾਂ ਵਾਲੀਆਂ ਸਰਕਾਰਾਂ ਨੇ 70 ਸਾਲ
ਹਨਾ?
ਕੋਈ ਸਰਕਾਰ ਥੋੜੀ ਨਹੀਂ, ਇੱਥੇ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲਏ ਸਾਹਿਬ ਵੱਲੋਂ।
ਸ਼ੁਕਰ ਆ।
ਸਭ ਤੋਂ ਵੱਧ ਤੁਹਾਨੂੰ ਪਤਾ ਹੈ ਕਿ ਕਿੱਥੇ ਕਿਹੜਾ ਬੰਨ੍ਹ, ਕਿੱਥੋਂ ਪਾਣੀ ਆਉਂਦਾ।
ਹਾਂਜੀ। ਹਾਂਜੀ।
ਤੁਹਾਨੂੰ ਪੁੱਛ ਕੇ ਕਰਾਂ।
ਹਾਂਜੀ, ਇਹ ਸਾਡਾ
ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ।
ਕਿਉਂਕਿ
ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਬੰਨ੍ਹ ਬੱਝ ਸਕਦਾ।
ਮੈਂ ਜਾ ਕੇ ਆਊਂਗਾ।
ਜੇ ਸਾਡਾ ਬੰਨ੍ਹ ਬੱਝ ਜਾਏ ਤਾਂ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ।
ਨਹੀਂ, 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 ਗਾਹਾਂ ਨੂੰ ਇਹ ਨਾ ਹੋਵੇ ਬਸ।
ਹਾਂਜੀ, ਇਹ ਕੰਮ ਨਹੀਂ ਹੋਣਾ ਚਾਹੀਦਾ ਕਿ ਅਸੀਂ ਸੜਕਾਂ ਤੇ ਫੇਰ ਰੁਲੀਏ।
ਹੋਰ।
ਇਹ ਗੱਲ ਨਹੀਂ ਹੋਣੀ ਚਾਹੀਦੀ।
ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਹੀ, ਤੁਹਾਡੇ ਨਾਲ ਖੜਾਂ।
ਹਾਂਜੀ।
ਬੇਟਾ, ਪੜ੍ਹਿਆ ਕਰੋ, ਵੈਸੇ ਵੱਡੇ ਅਫਸਰ ਬਣਨਾ ਜੀ।